ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਇੱਕ ਨਵੀਂ ਅਪਡੇਟ ਹੈ, ਅੱਜ ਤਿੰਨ ਸਤੰਬਰ ਹੈ ਤੇ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਸਕੂਟਰਾਂ ਦਾ ਵੀ ਇੰਨਾ ਬੁਰਾ ਹਾਲ ਹੈ। ਸੰਤੇ ਮਾਜਰਾ ਮੇਨ ਚੰਡੀ ਅ, ਮੋਹਾਲੀ ਤੋਂ ਸੰਤੇ ਮਾਜਰਾ ਰੋਡ ਹੈ ਨਾ ਜਿਹੜੀ, ਉਹਦਾ ਹ- ਉਹਦੇ ਹਾਲਾਤ ਮੈਂ ਤੁਹਾਨੂੰ ਦਿਖਾਨੀ ਆ। ਇੱਕ ਪੈਦਲ ਇਨਸਾਨ ਵੀ ਨਹੀਂ, ਬਹੁਤ ਔਖਾ। ਆ ਦੇਖੋ, ਆ ਦੇਖੋ ਕਿੰਨੀ ਕਿੰਨੀ ਗੱਡੀਆਂ ਡੁੱਬ ਰਹੀਆਂ ਇੱਥੇ, ਬਿਲਕੁਲ ਹੀ ਬੰਦ ਕਰਤਾ ਜੀ। ਲੋਕ ਆਮ ਜਨਤਾ ਨੂੰ ਇੰਨਾ ਸਾਹਮਣਾ ਕਰਨਾ ਪੈ ਰਿਹਾ ਇਹਨਾਂ ਦੀ। ਆ ਦੇਖੋ, ਆ ਦੇਖੋ, ਤੁਸੀਂ ਦੇਖ ਸਕਦੇ ਹੋ ਬਹੁਤ ਬੁਰਾ ਹਾਲ ਹੈ ਗੱਡੀਆਂ ਦਾ, ਨਾਸ ਵੱਜ ਗਿਆ ਲੋਕਾਂ ਦੀ। ਆਹ ਤੁਸੀਂ ਦੇਖ ਸਕਦੇ ਹੋ ਉੱਪਰੋਂ ਬੱਦਲ, ਮੀਂਹ ਵੀ ਨਹੀਂ ਹਟ ਰਿਹਾ, ਮੀਂਹ ਵੀ ਬਹੁਤ ਪੈ ਰਿਹਾ, ਲਗਾਤਾਰ ਮੀਂਹ ਪੈ ਰਿਹਾ। ਆ ਦੇਖੋ, ਆ ਜਿਹੜੇ ਟੋਬੇ ਤੇ ਸੜਕਾਂ ਇੱਕੇ ਹੋ ਚੱਲੀਆਂ। ਆਹ ਦੇਖੋ, ਆ ਤੁਹਾਨੂੰ ਦੂਰ ਦੂਰ ਤੱਕ ਬਹੁਤ ਬੁਰਾ ਹਾਲ ਹੈ ਜੀ। ਨਾ ਇਹਨੂੰ ਪ੍ਰਸ਼ਾਸਨ ਠੀਕ ਕਰਦੀ ਹੈ, ਮੈਨੂੰ ਨਹੀਂ, ਸਾਨੂੰ ਇਹ ਨਹੀਂ ਪਤਾ ਆਮ ਜਨਤਾ ਨੂੰ, ਇਹਨਾਂ ਨੂੰ ਇਹ ਸੜਕ ਦੇ ਵਿੱਚ ਇੰਨੇ ਟੋਏ ਆ, ਕੋਈ ਹਾਦਸਾ ਹੋ ਜੇ ਦੱਸੋ। ਆ ਦੇਖੋ, ਬਹੁਤ ਮਾੜੇ ਹਾਲਾਤ ਹੈ ਜੀ। ਆ ਦੇਖੋ, ਹੜ੍ਹ ਵਰਗਾ ਹੀ ਕੰਮ ਸਥਿਤੀ ਹੋਈ ਪਈ ਆ ਉਰੇ। ਆ ਤੁਸੀਂ ਪਾਣੀ ਦੇਖੋ ਜੀ, ਆ ਦੇਖੋ ਕਿੱਦਾਂ ਪਾਣੀ ਜਾ ਰਿਹਾ। ਇਹ ਮੇਨ ਰੋਡ ਹੈ ਜੀ ਇਹਦੀ, ਆਪਣਾ ਸੰਤੇ ਮਾਜਰੇ ਦੀ ਮੇਨ ਰੋਡ ਖੈੜ ਤੋਂ ਆਉਂਦੀ ਹੈ ਜਿਹੜੀ। ਆ ਦੇਖੋ, ਆ ਬਿਜਲੀ ਦੀ ਨੰਗੀਆਂ ਤਾਰਾਂ ਪਈਆਂ, ਦੇਖੋ ਕਿਸੇ ਦਾ ਕੌਣ ਜ਼ਿੰਮੇਵਾਰ ਹੈ ਜੀ ਇੱਥੇ ਕਿਸੇ ਨੂੰ ਕੁਝ ਹੋ ਗਿਆ ਹੈ? ਹਾਂਜੀ, ਆ ਦੇਖੋ, ਆ ਤਾਰਾਂ ਇਦਾਂ ਹੀ ਪਈਆਂ ਔਰ ਸ਼ੋਰਲੀ ਹੈ ਕਿ ਪਾਣੀ ਦੇ ਵਿੱਚ ਵੀ ਕਰੰਟ ਆ ਸਕਦਾ ਹੈ ਨਾ। ਤੇ ਆ ਦੇਖੋ ਹਾਲਾਤ ਦੇਖੋ, ਸਾਰੀ ਟ੍ਰੈਫਿਕ, ਜਿਹੜੇ ਜਿਹੜੇ ਬਾਹਰ ਆਪਣੀ ਗੱਡੀਆਂ ਗੁੱਡੀਆਂ ਲੈ ਕੇ ਆਏ, ਸਭ ਖੜੇ ਨੇ ਇਦਾਂ ਹੀ। ਆਹ ਦੇਖੋ। ਜਾ ਨਹੀਂ ਸਕਦੀ ਭਾਜੀ ਗੱਡੀ ਅੱਗੇ, ਬਹੁਤ ਪਾਣੀ ਬਹੁਤ ਆ, ਟੋਏ ਬਹੁਤ ਵੱਡੇ ਵੱਡੇ ਆ ਬਿਲਕੁਲ। ਦੇਖ ਸਕਦੇ ਹੋ ਤੁਸੀਂ ਸਾਰੇ ਕਿੰਨੀ ਸਥਿਤੀ ਗੰਭੀਰ ਹੋਈ ਪਈ ਹੈ। ਇਹ ਹੈਗਾ ਮੇਨ ਸੰਤੇ ਮਾਜਰਾ, ਖੈੜ ਤੋਂ ਆਉਂਦੀ ਆ ਰੋਡ, ਇਹ ਮੋਹਾਲੀ ਨੂੰ ਜਾ ਰਹੀ ਹੈ। ਇਹਦਾ ਇੰਨਾ ਆ ਦੇਖੋ ਗੱਡੀਆਂ ਫਸ ਚੁੱਕੀਆਂ ਲੋਕਾਂ ਦੀਆਂ। ਆ ਦੇਖੋ ਕਿੱਥੋਂ ਨਿਕਾਸ ਹੀ ਨਹੀਂ ਹੈਗਾ ਪਾਣੀ ਦਾ, ਕਿੱਧਰ ਨੂੰ ਪਾਣੀ ਵੀ ਕੀ ਕਰੇ। ਆ ਦੇਖੋ, ਆ ਮੇਨ ਰੋਡ ਹੈ ਜੀ ਮੇਨ। ਆ ਟੋਏ ਦੇਖੋ ਜੀ। ਆ ਜਾ, ਆ ਜਾ ਬਾਈ।